ਛੁੱਟੀਆਂ ਹੋਈਆਂ ਖੁਸ਼ੀ ਨੂੰ, ਹੁਣ ਸਕੂਲ 'ਚੋਂ ਵਿਹਲਾ ਹੈ। ਹੁਣ ਕਹਿੰਦਾ, ਅੰਕਲ ਜੀ, ਮੈਂ ਤੁਹਾਡੇ ਨਾਲ ਕੰਮ ਕਰਾਇਆ ਕਰੂੰਗਾ, ਨਾਲੇ ਮੈਂ ਸਿੱਖੂੰਗਾ। ਜੇ ਕੱਲ੍ਹ ਨੂੰ ਕੈਨੇਡਾ ਅਮਰੀਕਾ ਜਾਣਾ ਪੈ ਗਿਆ, ਉੱਥੇ ਕਹਿੰਦਾ ਕੰਮ ਕੁੰਮ ਤਾਂ ਤੋਰ ਸਕਦੇ ਆਪਦਾ। ਨਿਊਡਲ ਵਾਸਤੇ ਰੈੱਡ ਸ਼ਿਮਲਾ ਮਿਰਚ ਤੇ ਹਰੀ ਸ਼ਿਮਲਾ ਮਿਰਚ ਗ੍ਰੀਨ, ਤਿਆਰੀ ਕਰੀ ਜਾਂਦਾ ਸਮਾਨ ਦੀ। ਬੱਲੇ ਓਏ ਸੱਜਣਾ ਤੇਰੇ, ਸਿਰਾ ਕਰੀ ਨਾ ਜਮਾਂ। ਕਰ ਲਾ ਹੁਣ ਪੰਜਾਹ ਬਰਗਰਾਂ ਦਾ ਸਮਾਨ ਤਿਆਰ। ਬੀ ਸਾਰੇ ਝਾੜ ਕੇ ਕੱਢ ਦਿਆ ਕਰ, ਗੱਲ ਬਣਾ ਦੇ ਕਰ। ਹੁਣ ਕੀ ਯਾਰ, ਬੱਲੇ ਓਏ ਸੱਜਣਾ ਤੇਰੇ, ਛੁੱਟੀਆਂ ਦਾ ਆਨੰਦ ਮਾਰ ਮਾਣਦਾ ਹੋਇਆ ਖੁਸ਼ੀ। ਕਹਿੰਦਾ, ਅੰਕਲ ਨਾਲੇ ਆਪਾਂ ਕੰਮ ਸਿੱਖਾਂਗੇ, ਨਾਲੇ ਆਪਾਂ ਨਿਊਡਲ ਖਾਵਾਂਗੇ, ਨਾਲੇ ਲੋਕਾਂ ਨੂੰ ਖਵਾਵਾਂਗੇ। ਕਹਿੰਦਾ ਬਾਹਰੇ ਜਾ ਕੇ ਵੀ ਮਿਹਨਤ ਮਿਹਨਤ ਹੀ ਕਰਾਂਗੇ ਆਪਾਂ, ਪਹਿਲਾਂ ਆਪਾਂ ਟ੍ਰੇਨਡ ਹੋ ਜਾਈਏ, ਫਿਰ ਆਪਾਂ ਬਾਹਰੇ ਜਾ ਕੇ ਕੰਮ ਕਰ ਲਾਂਗੇ। ਐਂ ਗੱਲ ਬਾਤ ਆ ਖੁਸ਼ੀ?
ਹਾਂ ਜੀ।
ਠੀਕ ਹੈ।